ਬੱਚੀ ਹੈ ਇਹਦੇ। ਪਹਿਲਾਂ ਤੁਸੀਂ ਵੇਖ ਲਓ, ਆਪਾਂ ਤੁਹਾਨੂੰ ਤੋਰ ਕੇ ਵਿਖਾਉਣਾ। ਚੌਥਾ ਦਿਨ ਸੂਈ ਨੂੰ ਹੋ ਗਿਆ। ਲਓ ਜੀ, ਗਾਂ ਤੁਸੀਂ ਵੇਖ ਸਕਦੇ ਹੋ ਜਮਾ, ਮਗਰ ਇਹਦੇ ਬੱਚੀ ਹੈ।
ਹੁਣ ਪੰਜਵਾਂ ਦਿਨ ਸੂਈ ਨੂੰ ਹੋਇਆ, 33 ਲੀਟਰ ਦੁੱਧ ਤਿਆਰ ਹੈ।
ਅੱਛਾ, 5 ਦਿਨ ਹੋ ਗਏ ਸੂਈ ਨੂੰ ਹਨਾ, ਵੀ ਅੱਜ ਪੰਜਵਾਂ ਦਿਨ ਹੈ।
ਸੂਈ ਨੂੰ, ਹਾਂਜੀ।
ਕੀ ਆਪਾਂ ਮੰਗ ਕੀ ਮੁੱਲ ਕੀ ਮੰਗਦੇ ਆ ਜੀ ਇਹਦਾ?
ਮੁੱਲ 2.5 ਹੈ ਜੀ, 2 ਦੀ ਛੱਡ ਦਾਂਗੇ ਜੀ।
2.5 ਲੱਖ ਰੁਪਿਆ ਬਾਈ ਜੀ ਹੋਰੀ ਮੰਗਦੇ ਆ ਤੇ 2 ਲੱਖ ਦੀ ਛੱਡ ਦੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਜਿਹੜੀ ਪਿੱਛੇ ਤੁਸੀਂ ਗਾਂ ਵੇਖੀ ਜਾਂਦੇ ਹੋ, ਇਹ ਗਾਂ ਦੀ ਆਪਾਂ ਤੁਹਾਨੂੰ ਹੁਣ ਡਿਟੇਲ ਦਵਾਂਗੇ। ਮੰਡੀ ਡੱਬਵਾਲੀ ਦੇ ਵਿੱਚ ਇਹ ਗਾਂ ਆਈ ਹੈ ਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲ ਕਰਾਂਗੇ ਜਿਹੜੇ ਇਸ ਗਾਂ ਦੇ ਓਨਰ ਹੈ। ਲੇਵਾ ਤੁਸੀਂ ਵੇਖ ਸਕਦੇ ਹੋ, ਆਪਾਂ ਤੁਹਾਨੂੰ ਸਾਰੀ ਡਿਟੇਲ ਦਵਾਂਗੇ ਵੀ ਕਿੰਨਵੇਂ ਸੂਏ ਇਹ ਗਾਂ ਹੈ ਤੇ ਕਿੰਨੇ ਲੀਟਰ ਇਹਦੇ ਪਿੱਛੇ ਦੁੱਧ ਹੈ, ਕੀ ਮੁੱਲ ਮੰਗਦੇ ਆ ਹਨਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਵਧੀਆ ਲੱਗੀ ਤੈਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਕਰਦੇ ਆ ਆਪਾਂ ਬਾਈ ਜੀ ਹੋਰਾਂ ਦੇ ਨਾਲ ਗੱਲ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਤੇਜਿੰਦਰ ਸ਼ਰਮਾ ਜੀ,
ਤੇਜਿੰਦਰ ਸ਼ਰਮਾ। ਕਿਹੜੀ ਜਗ੍ਹਾ ਤੋਂ ਆਪਾਂ ਆਏ ਜੀ?
ਰਤੀਆ ਤੋਂ ਜੀ, ਡਿਸਟ੍ਰਿਕਟ ਫਤਿਹਾਬਾਦ।
ਫਤਿਹਾਬਾਦ ਤੋਂ, ਹਰਿਆਣੇ ਤੋਂ।
ਹਾਂਜੀ ਸਰ।
ਤੇ ਆਪਾਂ ਨੂੰ ਮੰਡੀ ਚ ਆਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਸਾਨੂੰ ਹੋ ਗਏ 12-13 ਸਾਲ ਜੀ।
12-13 ਸਾਲ। ਤੇ ਵਧੀਆ ਐਕਸਪੀਰੀਅੰਸ ਰਹਿੰਦਾ ਆਪਣਾ।
ਹਾਂਜੀ ਹਾਂਜੀ
ਤੇ ਇੱਕ ਜਿਵੇਂ ਆਪਣੇ ਕਈ ਬੰਦੇ ਕਹਿੰਦੇ ਆ ਨਾ ਵੀ ਮੰਡੀ ਦੇ ਵਿੱਚ ਤਾਂ ਓਹਲਾ ਜਿਹਾ ਹੁੰਦਾ ਵੀ ਪਸ਼ੂ ਖਰੀਦਣ ਵਾਲੇ ਹੁੰਦੇ ਆ, ਕਈ ਆਪਾਂ ਨੂੰ ਪੁੱਛਦੇ ਆ ਵੀ ਯਾਰ ਮੰਡੀ 'ਚ ਤਾਂ ਫਿਰ ਕਿਵੇਂ ਕੀਤਾ ਜਾਵੇ, ਉਹਨੂੰ ਕੀ ਕਹਿਣਾ ਚਾਹੋਗੇ ਤੁਸੀਂ? ਵੀ ਜਾਂ ਤਾਂ ਕੋਈ ਬੰਦਾ ਜਿਹੜਾ ਹੁਣ ਪਸ਼ੂ ਖਰੀਦਣ ਆਵੇ ਹਨਾ, ਵੀ ਨਾਲ ਜਾਂ ਤਾਂ ਤਸੱਲੀ ਵਾਲਾ ਬੰਦਾ ਲੈ ਕੇ ਆਵੇ ਤੇ ਪਰਖੂ ਬੰਦਾ ਹੋਵੇ।
ਹਾਂਜੀ ਹਾਂਜੀ, ਤਸੱਲੀ ਵਾਲਾ ਪਾਰਖੂ ਬੰਦਾ ਹੋਵੇ ਨਾਲ। ਹਾਂਜੀ।
ਤੇ ਅੱਜ ਆਪਾਂ ਕਿੰਨੇ ਪਸ਼ੂ ਲੈ ਕੇ ਆਏ ਜੀ?
ਅਸੀਂ ਲੈ ਕੇ 6 ਜੀ,
6 ਪਸ਼ੂ ਲੈ ਕੇ ਆਏ। ਕਿਹੜੇ ਕਿਹੜੇ ਪਸ਼ੂ ਲੈ ਕੇ ਆਏ ਜੀ ਆਪਾਂ?
6 5 ਵਿਕ ਗਏ, ਇੱਕ ਰਹਿ ਗਈ ਜੀ।
ਅੱਛਾ, 5 ਵਿਕ ਗਏ, ਇੱਕ ਆਹ ਗਾਂ ਰਹਿ ਗਈ।
ਹਾਂਜੀ।
ਠੀਕ ਹੈ ਜੀ। ਤੇ ਇਹ ਖੋਲ ਕੇ ਵਿਖਾਓ ਜੀ ਆਪਾਂ ਨੂੰ, ਮਾੜੀ ਜਿਹੀ ਡਿਟੇਲ ਦਿਓ ਇਹਦੀ।
ਤੋਰ
ਲਓ ਜੀ, ਗਾਂ ਤੁਸੀਂ ਵੇਖ ਸਕਦੇ ਹੋ ਬਾਈ ਜੀ ਹੋਰਾਂ ਦੀ, ਮਗਰ ਬੱਚੀ ਹੈ ਇਹਦੇ।
ਬੱਚੀ ਮੰਗ ਰਿਹਾ।
ਪਹਿਲਾਂ ਤੁਸੀਂ ਵੇਖ ਲਓ, ਆਪਾਂ ਤੁਹਾਨੂੰ ਤੋਰ ਕੇ ਵਿਖਾਉਣਾ। ਚੌਥਾ ਦਿਨ ਸੂਈ ਨੂੰ ਹੋ ਗਿਆ। ਲਓ ਜੀ, ਗਾਂ ਤੁਸੀਂ ਵੇਖ ਸਕਦੇ ਹੋ ਜਮਾ। ਤੇ ਮੁੱਲ ਆਪਾਂ ਬਾਈ ਜੀ ਹੋਰਾਂ ਨੂੰ ਹੁਣ ਪੁੱਛਾਂਗੇ, ਸਾਰੀ ਡਿਟੇਲ ਪੁੱਛਾਂਗੇ। ਪਹਿਲਾਂ ਬਾਈ ਜੀ ਤੋਰ ਕੇ ਵਿਖਾਉਂਦੇ ਆ ਤੇ ਤੁਸੀਂ ਚਾਰੇ ਪਾਸਿਓਂ ਗਾਂ ਨੂੰ ਦੇਖ ਲਓ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਜਮਾ ਸਟ੍ਰੇਟ ਬੋਡੀ ਦੀ ਗਾਂ ਹੈ, ਮਗਰ ਇਹਦੇ ਬੱਚੀ ਹੈ। ਤੇ ਬਾਈ ਜੀ ਇਹ ਕਿੰਨਵੇਂ ਸੂਏ ਗਾਂ ਆਪਣੀ?
ਇਹ ਦੂਸਰੇ ਜੀ, 6 ਦੰਦ ਹੈ ਜੀ।
ਦੂਜੇ ਸੂਏ ਗਾਂ ਹੈ, 6 ਦੰਦ ਹੈ, ਦੂਜੇ ਸੂਏ ਗਾਂ ਹੈ।
ਹਾਂ, 6 ਦੰਦ ਹੈ ਜੀ। ਹਾਂਜੀ ਹਾਂਜੀ। ਹੁਣ ਪੰਜਵਾਂ ਦਿਨ ਸੂਈ ਨੂੰ ਹੋਇਆ, 33 ਲੀਟਰ ਦੁੱਧ ਤਿਆਰ ਹੈ
ਅੱਛਾ, 5 ਦਿਨ ਹੋ ਗਏ ਸੂਈ ਨੂੰ ਹਨਾ, ਵੀ ਅੱਜ ਪੰਜਵਾਂ ਦਿਨ ਹੈ।
ਸੂਈ ਨੂੰ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਪਿੱਛੇ?
33 ਲੀਟਰ ਤਿਆਰ ਹੈ, ਪਹਿਲਾਂ ਨੇ 42 ਕੱਢਿਆ, 42 ਲੀਟਰ।
ਪਹਿਲਾਂ ਨੇ 42 ਦਿੱਤਾ, ਹੁਣ ਦੂਜੇ ਸੂਏ ਹੈ ਹਨਾ, 33 ਲੀਟਰ ਹੈ।
ਹਾਂਜੀ, ਦੂਸਰੇ। ਹਾਂਜੀ
ਤੇ ਇੱਕ ਆਪਾਂ ਇੱਥੋਂ ਵੀ ਅੰਦਾਜ਼ਾ ਲਾ ਸਕਦੇ ਹਾਂ ਵੀ ਬਾਈ ਨੇ ਆਪ ਹੀ ਦੱਸਤਾ ਵੀ ਪਹਿਲੇ ਸੂਏ 42 ਲੀਟਰ ਦਿੱਤਾ ਹਨਾ, ਵੀ ਕੋਈ ਇਹਦੇ ਵਿੱਚ ਓਹਲਾ ਹੈ ਨਹੀਂ।
ਹਾਂਜੀ।
ਬਾਕੀ ਆਪਾਂ ਨੰਬਰ ਦੇ ਦਾਂਗੇ ਬਾਈ ਜੀ ਹੋਰਾਂ ਦਾ, ਕੋਈ ਬੰਦਾ ਕਾਲ ਵੀ ਕਰ ਸਕਦਾ। ਬਾਈ ਜੀ, ਆਪਾਂ ਘਰੇ ਵੀ ਆਹੀ ਕੰਮ ਕਰਦੇ ਹਾਂ ਸੇਲ ਪਰਚੇਜ ਵਾਲਾ?
ਹਾਂਜੀ, ਘਰੇ ਵੀ ਸੇਲ ਪਰਚੇਜ ਦੇ ਕੰਮ ਹੈ।
ਠੀਕ ਹੈ, ਆਪਣਾ ਨੰਬਰ ਦੱਸ ਦਿਓ ਵੀਰੇ ਇੱਕ ਵਾਰੀ।
85720 67959।
85720 67959।
67959। ਹਾਂਜੀ ਸਹੀ।
ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਇੱਕ ਵਾਰੀ ਨਾ ਗਾਂ ਦੀ ਪੂਰੀ ਡਿਟੇਲ ਦੱਸ ਦਿਓ ਆਪਣੇ ਵੀ ਇਹ ਕਿੰਨੇ ਦੂਜੇ ਸੂਏ ਤੁਸੀਂ ਦੱਸਿਆ ਸੀ ਹਨਾ?
ਹਾਂਜੀ।
ਤੇ ਕਿੰਨੇ ਇਹਦੇ ਪਿੱਛੇ ਕੀ ਹੈ ਜੀ?
ਵੱਛੀ ਜੀ।
ਆਹ ਵੱਛੀ ਤੁਸੀਂ ਦੇਖ ਸਕਦੇ ਹੋ।
ਬੱਚੀ ਆ।
ਤੇ ਇਹ ਕਿਹੜੀ ਬਰੀਡ ਦੀ ਉਵੇਂ ਆਪਾਂ ਗਾਂ ਕਹਿੰਦੇ ਜੀ ਇਹਨੂੰ?
HF ਜੀ।
HF pure ਜਮਾ ਹਨਾ?
ਹਾਂਜੀ, ਪਿਓਰ।
ਤੇ 33 ਲੀਟਰ ਦੁੱਧ ਹੈ ਜੀ ਇਹਦਾ।
ਹਾਂਜੀ ਹਾਂਜੀ।
ਤੇ ਕੀ ਆਪਾਂ ਮੰਗ ਕੀ ਮੁੱਲ ਕੀ ਮੰਗਦੇ ਆ ਜੀ ਇਹਦਾ?
ਮੁੱਲ 2.5 ਹੈ ਜੀ, 2 ਦੀ ਛੱਡ ਦਾਂਗੇ ਜੀ।
2.5 ਲੱਖ ਰੁਪਿਆ ਬਾਈ ਜੀ ਹੋਰੀ ਮੰਗਦੇ ਆ ਤੇ 2 ਲੱਖ ਦੀ ਛੱਡ ਦੋਗੇ। ਠੀਕ ਹੈ ਜੀ।
ਛੱਡਣੀ ਆ, ਹਾਂਜੀ।
ਤੇ ਬਾਈ ਜੀ ਬਾਕੀ ਲੈਣ ਦੇਣ ਤੇ ਮੌਕੇ ਦਾ ਵੀ ਹੋ ਜਾਊਗਾ ਨਾ ਮਾੜਾ ਮੋਟਾ?
ਹਾਂ, ਨਹੀਂ ਹੈ ਜੀ। ਉਹ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਤੇ ਨੰਬਰ ਆਪਾਂ ਤੁਹਾਨੂੰ ਬਾਈ ਜੀ ਹੋਰਾਂ ਦੇ ਦਾਂਗੇ। ਤੇ ਬਾਈ ਆਪਣਾ ਘਰੇ ਵੀ ਆਪਾਂ ਆਹੀ ਕੰਮ ਕਰਦੇ ਆ ਵੀ ਕੋਈ ਬੰਦਾ ਜਿਹਨੇ ਪਸ਼ੂ ਲੈਣੇ ਹੋਣ ਉਹ ਘਰੇ ਆ ਕੇ ਵੀ ਲੈ ਸਕਦਾ ਹਨਾ?
ਹਾਂਜੀ, ਸੇਲ ਪਰਚੇਜ। ਹਾਂਜੀ ਹਾਂਜੀ ਹਾਂਜੀ, ਜਿੰਨੇ ਮਰਜ਼ੀ। ਹਾਂਜੀ
ਤੇ ਬਾਕੀ ਤੁਸੀਂ ਸੰਡੇ ਨੂੰ ਇੱਥੇ ਆਉਂਦੇ ਹੋਵੋਗੇ ਮੰਡੀ ਦੇ ਵਿੱਚ?
ਹਾਂਜੀ, ਸੰਡੇ ਨੂੰ ਆਉਂਦੇ ਆ ਜੀ।
ਹਰ ਸੰਡੇ ਹੀ ਆਉਂਦੇ ਹੋ?
ਹਰ ਸੰਡੇ ਵੀ, ਕਈ ਵਾਰ ਇੱਕ ਅੱਧੀ ਵਾਰ ਗੈਪ ਵੀ ਪੈ ਜਾਂਦਾ, ਘਰੇ ਵਿਕ ਜਾਂਦਾ।
ਵੀ ਜੇ ਕਿਸੇ ਨੇ ਮੰਡੀ ਦੇ ਵਿੱਚ ਵੀ ਆ ਕੇ ਫੋਨ ਕਰਕੇ ਆ ਜੇ ਹਨਾ, ਵੀ ਕਈ ਬੰਦੇ ਹੁੰਦੇ ਆ ਵੀ ਪਿੰਡਾਂ 'ਚ ਨਹੀਂ ਜਾ ਸਕਦੇ।
ਹਾਂਜੀ ਹਾਂਜੀ। ਹਾਂ, ਜਿਹਨੇ ਲੈਣੀਆਂ ਨੇ ਇਕੱਠੀਆਂ ਗਾਈਆਂ ਲੈਣੀਆਂ, ਦੋ ਲੈਣੀਆਂ, ਜਿੰਨੀਆਂ ਵੀ ਲੈਣੀਆਂ।
ਹਾਂ, ਇਕੱਠੀਆਂ ਗਾਈਆਂ ਲੈਣੀਆਂ ਉਹ ਮੰਡੀ ਦੇ ਵਿੱਚ ਆ ਜਾਂਦਾ ਤੇ ਉਹ ਫੋਨ ਕਰਕੇ ਆ ਸਕਦਾ। ਤੇ ਇੱਕ ਵਾਰੀ ਬਾਈ ਜੀ ਨੰਬਰ ਹੋਰ ਦੱਸ ਦਿਓ ਆਪਣਾ।
ਹਾਂਜੀ। 85720 67959।
ਨਾਮ ਕੀ ਦੱਸਿਆ ਸੀ ਵੀਰੇ ਆਪਣਾ?
ਤੇਜਿੰਦਰ ਸ਼ਰਮਾ।
ਤੇਜਿੰਦਰ ਸ਼ਰਮਾ ਨਾਮ ਬਾਈ ਦਾ, ਤੇ ਨੰਬਰ ਤੁਹਾਨੂੰ ਮਿਲ ਜੂਗਾ। ਗਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਚਾਰੇ ਪਾਸਿਓਂ। 2.5 ਲੱਖ ਰੁਪਈਆ ਇਸ ਗਾਂ ਦਾ ਬਾਈ ਜੀ ਹੋਰੀ ਮੰਗਦੇ ਆ ਤੇ ਦੂਜੇ ਸੂਏ ਇਹ ਗਾਂ 33 ਲੀਟਰ ਦੁੱਧ ਹੈ, ਪਿੱਛੇ ਇਹਦੇ ਵੱਛੀ ਹੈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ। ਤੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।